ਹਾਂ ਜੀ ਇਹ ਉਧਰ ਕੱਢ ਚ 44 ਸਭ ਅੱਜ ਫੇਰ ਬੈਠਨੇ ਪੈ ਗਿਆ ਪ੍ਰਸ਼ਾਸਨ ਦੇ ਖਿਲਾਫ ਅੱਜ ਦਾ ਕੀ ਮਸਲਾ ਹੈ ਹਾਂ ਜੀ ਵੇਖੋ ਆਂਦੇ ਆਂਦੇ ਕਾਬਲ ਦੇ ਜਮਿਆਂ ਨੂੰ ਨਿਤ ਮੁਹਿਮਾ ਸਾਨੂੰ ਲੱਗਦਾ ਵਾ ਵੀ ਜਿਹੜੀ ਪੰਜਾਬ ਸਰਕਾਰ ਹੈ ਤੇ ਕੇਂਦਰ ਸਰਕਾਰ ਹੈ ਇਹ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਮੰਗਾ ਦੇ ਉੱਤੇ ਸੁਰਦ ਨਹੀਂ ਹੈ ਜੇ ਗੱਲ ਕਰ ਲਈਏ ਜ਼ਿਲ੍ਹਾ ਪ੍ਰਸ਼ਾਸਨ ਦੀ ਗਰਦਾਸਪੁਰ ਦੀ ਇਸ ਪ੍ਰਸ਼ਾਸਨ ਨਾਲ ਕੋਈ ਸਾਡੀਆਂ ਵੀ 22 ਮੀਟਿੰਗਾਂ ਜਿਹੜੀਆਂ ਲੱਗ ਚੁੱਕੀਆਂ ਤੇ ਹਰ ਮੀਟਿੰਗ ਦੇ ਵਿੱਚ ਜਿਹੜੀ ਅਸੀਂ ਦਲੀਲ ਦਿੰਨੇ ਉਹ ਦਲੀਲ ਦਾ ਕੋਈ ਜਵਾਬ ਨਹੀਂ ਹੈਗਾ ਆ ਤਿੰਨ ਚਾਰ ਦਿਨ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਲੱਗੀ ਹੈ ਜੀ ਉਹਨਾਂ ਕਹਿੰਦੇ ਸਾਨੂੰ ਐਪਲੀਕੇਸ਼ਨਾਂ ਦਿਓ ਅਸੀਂ ਆਰਬਿਟ੍ਰੇਸ਼ਨ ਤੇ ਪਵਾ ਕੇ ਤੇ ਵਾਰਡ ਵਧਾ ਕੇ ਲੈ ਆਉਨੇ ਹਾਂ ਪਰ ਸਾਨੂੰ ਕੰਮ ਕਰਨ ਦਿਓ ਉਹ ਥਾਂ ਦੇ ਉੱਤੇ ਜਿਹੜੇ ਜਿੱਥੇ ਲੋਕਾਂ ਨੇ ਪੈਸੇ ਚੁੱਕਲੇ ਅਸੀਂ ਮੰਨ ਕੇ ਆਂ ਕਿ ਉੱਥੇ ਕੰਮ ਕਰਾਂ ਮੇਰਾ ਖਾਲ ਵੀ ਇੰਨੀ ਜ਼ਮੀਨ ਹੈ ਦਿੱਲੀ ਜੰਮੂ ਕਰੜਾ ਦੀ ਗਰਦਾਪੁਰ ਦੇ ਵਿੱਚ ਜਿੱਥੇ ਲੋਕਾਂ ਨੇ ਪੈਸੇ ਚੋਕੇ ਉਹ ਪਾਸੇ ਛੱਡੀ ਉੱਥੇ ਕੰਮ ਕਰੀ ਜਾਓ ਤੁਸੀਂ ਜਲਦੀ ਵਾਰਡ ਕਰਾ ਕੇ ਲਿਆਓ ਜਿੱਥੇ ਐਜੀਟੇਸ਼ਨ ਚੱਲਦੀ ਆ ਤੇ ਉਹਨਾਂ ਦਾ ਜਿਹੜੀਆਂ ਆ ਕੇ ਦੇ ਕਰਜ਼ਾ ਕਰ ਲੋ ਹੁਣ ਲੋਕਾਂ ਨੇ ਝੋਨੇ ਲਾਏ ਖਰਚਾ ਕਰਕੇ 15-15000 ਰੁਪਿਆ ਕਿੱਲੇ ਦੇ ਉੱਤੇ ਇਹ ਖਰਚਾ ਆਉਂਦਾ ਉਹਨੂੰ ਪੈਸੇ ਬਣਾ ਮਿਲਣਾ ਤੁਸੀਂ ਆ ਕੇ ਬਰਬਾਦ ਕਰਦੇ ਜੇ ਕਿਸਾਨ ਦੀ ਫਸਲ ਤਬਾਹੀ ਕਰਦੇ ਜੇ ਨਾਲ ਫੋਰਸਾਂ ਚਾੜ੍ਹ ਕੇ ਲਿਆਉਂਦੇ ਜੇ ਤੇ ਨਾਲ ਜਿਹੜੀ ਆ ਉਹ ਆ ਦਬਾਅ ਪਾਉਂਦੇ ਜੇ ਇਹ ਠੀਕ ਨਹੀਂ ਗੇ ਪੰਜਾਬ ਦੇ ਕਿਸਾਨ ਇਸ ਰਾਹ ਪੈ ਗਏ ਆ ਉੱਠੇ ਆ ਤੇ ਅਸੀਂ ਕਹਿਣਾ ਚਾਹੁੰਦੇ ਆ ਕਿ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸਾਨੂੰ ਐ ਲੱਗਦਾ ਡੀਸੀ ਆ ਆਈਐਸ ਅਫਸਰ ਆ ਇਹ ਗੱਲ ਕੋਤ ਕਰੇ ਤੇ ਭਗਵੰਤ ਮਾਨ ਇਹ ਗੱਲ ਕਰੇ ਸੈਕਟਰੀ ਜਾਂ ਸੈਕਟਰੀਏਟ ਦੇ ਵਿੱਚ ਨਿਵੇੜਾ ਕਿਉਂ ਨਹੀਂ ਹੋ ਸਕਦਾ ਸਾਨੂੰ ਲੱਗਦਾ ਜਿਹੜਾ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਵੀ ਤੇ ਨਾਲ ਜਿਹੜਾ ਮਾਲ ਮਹਿਕਮਾ ਵਾ ਇਹਨਾਂ ਦੇ ਦਿਵਾਗ ਦੇ ਵਿੱਚ ਇਹਨਾਂ ਦੇ ਅੰਦਰ ਉਹੀ ਭੜਿਆ ਇਹ ਗਰਦਾਸਪੁਰ ਦੇ ਵਿੱਚ ਨੁਕਸਾਨ ਕਰਉਣਗੇ ਖੇਤਾਂ ਦੇ ਵਿੱਚ ਬੰਦੇ ਮਰਨਗੇ ਤੇ ਜਿੱਦਣ ਬੰਦੇ ਗਰਦਾਸਪੁਰ ਦੇ ਵਿੱਚ ਮਰੇ ਉਹ ਦਿਨ ਭਗਵੰਤ ਮਾਨ ਦੀ ਵੀ ਜਾਤ ਜਾਤ ਕੁੱਲੂਗੀ ਤੇ ਸਾਨੂੰ ਲੱਗਦਾ ਕਿ ਇਹ ਡੀਸੀ ਦੀ ਕੁਰਸੀ ਜਿਹੜੀ ਆ ਇੱਥੇ ਨਹੀਂ ਰਹੂਗੀ ਸਾਨੂੰ ਇਦਾਂ ਲੱਗਦਾ ਕਿਉਂਕਿ ਜਦੋਂ ਤੁਸੀਂ ਮੰਨ ਲੀਂਦੇ ਜੇ ਟੇਬਲਾਂ ਦੇ ਉੱਤੇ ਸਾਡੇ ਨਾਂ ਮੰਨਦੇ ਜੇ ਫਿਰ ਵਾਰ-ਵਾਰ ਫੋਰਸਾਂ ਕਿਉਂ ਚਾੜਦੇ ਜੇ ਤੁਸੀਂ ਤੇ ਇਹ ਸਾਨੂੰ ਮਨਸ਼ਾ ਇਦਾਂ ਦੀ ਲੱਗਦੀ ਆ ਅਸੀਂ ਫੈਸਲਾ ਜੀ ਕੀਤਾ ਮਸ਼ੀਨਾਂ ਘੇਰ ਕੇ ਬੈਠੇ ਆਂ ਸਾਡਾ ਇਹ ਅਸੀਂ ਮੀਟਿੰਗਾਂ ਲਾਉਂਦੇ ਆਂ ਇਹੋ ਜਿਹਾ ਕੋਈ ਨਹੀਂ ਇਹ ਜਦੋਂ ਅਸੀਂ ਮਸ਼ੀਨ ਘੇਰੀ ਆ ਇੱਥੇ ਆ ਕੇ ਉੱਚ ਅਧਿਕਾਰੀ ਆਵੇ ਤੇ ਸਾਡੇ ਵਾਰਡ ਆ ਕੇ ਵਧਾ ਦੇ ਜਾਂ ਇੱਥੇ ਸਾਡੇ ਨਾਲ ਵਾਅਦਾ ਕਰੇ ਤੇ ਫੇਰ ਮਸ਼ੀਨ ਛੱਡਾਂਗੇ ਉਹਨਾਂ ਜਿਹੜੇ ਮਸ਼ੀਨਾਂ ਚੁੱਕਿੰਦਾ ਨਹੀਂ ਛੱਡਾਂਗੇ ਕੀ ਲੱਗਦਾ ਸਭਾ ਕੀ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦਾ ਕੋਈ ਦਬਾਅ ਲੱਗ ਰਿਹਾ ਕੋਈ ਸਾਨੂੰ ਦਬਾਅ ਨਹੀਂ ਹੈ ਜੀ ਸਾਨੂੰ ਲੱਗਦਾ ਵੀ ਜ਼ਿਲ੍ਹਾ ਪ੍ਰਸ਼ਾਸਨ ਕਰੇ ਗੱਲ ਪੰਜਾਬ ਸਰਕਾਰ ਦੇ ਨਾਲ ਗੱਲ ਕਰੇ ਉਹਨਾਂ ਸਟੇਟ ਚਲਾਉਣੀ ਆ ਤੇ ਸਟੇਟ ਇਦਾਂ ਚਲਾਵਾਂਗੇ ਪੁਲਿਸ ਦੇ ਡੰਡੇ ਨਾਲ ਚੱਲੂਗੀ ਸਟੇਟ ਕੀ ਡੈਮੋਕਰੇਸੀ ਆ ਕੀ ਲੋਕਤੰਤਰ ਆ ਵੀ ઠાੜਾਂ ਦੀਆਂ ઠાੜਾਂ ਤੁਸੀਂ ਪੁਲਿਸ ਆ ਆ ਲਗਾਤਾਰ ਮਾਰਚ ਤੋਂ ਲੈ ਕੇ ਖੇਤਾਂ ਦੇ ਵਿੱਚ ਲਈ ਫਿਰਦੇ ਜੀ ਪੁਲਿਸ ਨੂੰ ਕੋਈ ਕੰਮ ਨਹੀਂ ਕੇ ਇਹਨੇ ਹਾਈ ਕੋਰਟ ਜਾਣਾ ਕੇ ਇਹਨੇ ਕਚਹਿਰੀ ਚ ਜਾਣਾ ਕੇ ਥਾਣੇਦਾਰ ਦਾ ਕੇਸ ਆ ਕਿਤੇ ਮਰਡਰ ਹੋ ਗਿਆ ਉਧਰ ਜਾਣਾ ਇਹਨੂੰ 100 ਸਿਆਪੇ ਰੋਜ਼ ਵਿਚਰਦੇ ਆ ਪਰ ਚੁੱਕ ਕੇ ਤੁਸੀਂ ਖੇਤਾਂ 'ਚ ਲਈ ਫਿਰਦੇ ਜੀ ਜੇ ਤੁਹਾ ਗਵੰਤਮ ਨੇ ਇਦਾਂ ਸਰਦਾ ਜਿਲ੍ਹਾ ਗਰਦਾਸਪੁਰ ਦੇ ਡੀਸੀ ਦਾ ਇਦਾਂ ਸਰਦਾ ਤੇ ਠੀਕ ਐ ਝੋਕ ਛਡੋ ਅਸੀਂ ਤੇ ਫੇਰ ਘਰਾਂ ਤੋਂ ਉੱਠ ਕੇ ਆ ਜਾ ਕਰਾਂਗੇ ਤੁਸੀਂ ਤਿਆਰ ਚੁਰ ਹੋ ਗਏ ਵਰਦੀਆਂ ਪਾ ਕੇ ਆਓ ਫੇਰ ਜੰਗ ਤੁਰ ਹੀ ਜਾਊਗੀ ਪਰ ਅਸੀਂ ਚਾਹੁੰਦੇ ਆਂ ਕਿਰਤੀ ਲੋਕ ਆ ਦਲੀਲਾਂ ਨਾਲ ਗੱਲ ਕਰਦੇ ਵੀ ਤੁਸੀਂ ਸਾਡੇ ਨਾਲ ਨਿਭੜੋ ਜੋ ਟੇਬਲ ਤੇ ਗੱਲ ਕਰਦੇ ਜੇ ਤੇ ਅਸੀਂ ਜ਼ਮੀਨਾਂ ਛੱਡ ਦਾਂਗੇ ਜ਼ਮੀਨਾਂ ਖਾਲੀ ਕਰ ਦਾਂਗੇ ਨਹੀਂ ਤੇ ਜਿਹੜੀਆਂ ਜ਼ਮੀਨਾਂ ਖਾਲੀ ਆ ਉਹ ਚਾ ਆਪਣਾ ਕੰਮ ਕੰਮ ਚਲਾ ਲਓ ਜਿਨਾਂ ਕਿ ਤੁਸੀਂ ਤੁਹਾਡਾ ਬਾੜ ਬਣ ਕੇ ਨਹੀਂ ਆਉਂਦਾ ਇਹ ਨਹੀਂ ਉਹਨਾਂ ਜ਼ਮੀਨਾਂ ਨਹੀਂ ਛੱਡਾਂਗੇ ਅੱਜ ਜਸਪਿੰਦਰ ਜੀ ਬਣੇ ਇੱਥੇ ਕਿੰਨੇ ਕਿੰਨੇ ਏਕੜ ਜ਼ਮੀਨ ਦਾ ਮਸਲਾ ਹੈ ਇੱਥੇ ਕੋ ਲਗਭਗ ਹੈਗੀ ਆ 25-30 ਏਕੜ ਜਿੰਨਾ ਕਿਸਾਨਾਂ ਨੇ ਪੈਸੇ ਨਹੀਂ ਚੁੱਕੇ ਜੀ ਤੇ ਉਹ ਲਗਾਤਾਰ ਜਿੰਨਾ ਚੁੱਕੇ ਹੈ ਉੱਥੇ ਕਰਦੇ ਨਹੀਂ ਤੁਸੀਂ ਠੀਕ ਹੈ ਉੱਥੇ ਆਪਣਾ ਕੰਮ ਕਰੀ ਜਾਓ 25-30 ਏਕੜ ਜ਼ਮੀਨ ਆ ਜਿਹੜੀ ਐਸ ਦੋ ਪਿੰਡਾਂ ਦੇ ਵਿੱਚ ਪੈਸੇ ਨੇ ਜਿਹੜੇ ਅੱਗੇ ਕੀਮਾ ਖੁੱਡੀ ਵੀ ਆ ਪੈਸੇ ਜਿਹੜੇ ਮਤਲਬ ਕਿ ਘੱਟ ਮਿਲਦੇ ਚੁੱਕੇ ਨੇ ਘੱਟ ਮਿਲਦੇ ਜੀ ਸਾਡਾ ਰੌਲਾ ਹੀ ਹੋਆ ਇੱਥੇ ਤਾਂ ਗੱਲਾਂ ਬਹੁਤ ਖੁੱਲ ਕੇ ਹੋ ਚੁੱਕੀਆਂ ਜੀ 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 ਪ੍ਰੈਸ ਮੀਡੀਆ ਜੀ ਵੀ ਚੱਲ ਗਿਆ ਓਕੇ ਪੀ ਉਹ ਵਾਰਡ ਇਹਨਾਂ ਦੇ ਰਿਵਾਰਡ ਕਰਾ ਦੇ ਤੂੰ ਐਪਲੀਕੇਸ਼ਨ ਦਿਓ ਜੀ ਮਹੀਨਾ ਮਹੀਨਾ ਹੋ ਗਿਆ ਐਪਲੀਕੇਸ਼ਨਾਂ ਵੀ ਦਿੱਤੀਆਂ ਤੇ ਰਿਵਾਰਡ ਵੀ ਰਿਵਾਰਡ ਕਰਾਓ ਆਰਬਿਟ੍ਰੇਸ਼ਨ ਤੁਹਾਡਾ ਵਾ ਕਮਿਸ਼ਨ ਤੁਹਾਡਾ ਵਾ ਸਰਕਾਰ ਕਰਾ ਸਕਦੀ ਹੈ ਨਿਵੇੜਾ ਕਰਨਾ ਹੋਵੇ ਸਾਨੂੰ ਲੱਗਦਾ ਵੀ ਸਰਕਾਰ ਸੋਰਥ ਨਹੀਂ ਗਿਆ ਮਤਲਬ ਇਹਦੇ ਉੱਤੇ ਤੇ ਸਾਨੂੰ ਲੱਗਦਾ ਗਰਦਾਸਪੁਰ ਦੇ ਵਿੱਚ ਨਕਸਾਨ ਕਰਉਣ ਦੇ ਜਿਹੜੇ ਪਾਸੇ ਨੂੰ ਜਿਲਾ ਪ੍ਰਸ਼ਾਸਨ ਤੁਰਿਆ ਤੇ ਜਿਹੜੇ ਪਾਸੇ ਨੂੰ ਪੰਜਾਬ ਦੀ ਸਰਕਾਰ ਆ ਐ ਤੁਰੀ ਜੀ ਸਾਨੂੰ ਐ ਲੱਗਦਾ ਪਰ ਇੱਕੜ ਕੀ ਮੰਗੇ ਕਿਸਾਨਾਂ ਦੀ ਵੀ ਵੇਖੋ ਸਾਡੀ ਬੈਂਕ ਤੇ ਹੈਗੀ ਆ ਵੀ 1 ਕਰੋੜ 18 ਲੱਖ ਦਾ ਵਾਰਡ ਹੋਇਆ ਪਹਿਲਾਂ ਉਹਨਾਂ ਵਾੜਾਂ ਨੂੰ ਇਹਨਾਂ ਰੀਵਾਰਡ ਕਰਦਾ ਰੀਵਾਰਡ ਕਰਕੇ ਉਹਨਾਂ ਨੂੰ ਡੀਕਰੀਸ ਕਰਦਾ ਥੱਲੇ ਲੈ ਜਾਂਦਾ ਉਹ 30 40 ਲੱਖ ਤੇ ਲੈ ਆ ਜਿਹਦੇ ਘਟਾਉਣੇ ਆ ਫਿਰ ਤੇ ਰੀਵਾਰਡ ਹੋ ਜਾਂਦਾ ਜੇ ਵਧਾਉਣੇ ਆ ਤੇ ਫੇਰ ਨਹੀਂ ਹੁੰਦਾ ਫੇਰ ਦੇਰੀ ਲੱਗਦੀ ਆ ਜੀ ਤਰੀਕਾਂ ਪੈਂਦੀ ਆ ਜੀ ਸਾਡੇ ਨਾਲ ਇਹ ਦਲੀਲ ਸਾਨੂੰ ਦਿੰਦੇ ਆ ਪਰ ਸਾਡੀ ਲੌਜਿਕ ਦੇ ਸਾਡਾ ਜਿਹੜਾ ਲੌਜਿਕ ਹੈ ਸਾਡੇ ਕੋਲ ਜਿਹੜੀ ਦਲੀਲ ਆ ਉਹ ਦਲੀਲ ਦੇ ਉੱਤੇ ਅਸੀਂ ਬੈਠੇ ਆਈ ਜੀ ਬਾਰਡਰ ਰੇਂਜ ਦੇ ਨਾਲ ਵੀ ਨਾਲ ਡੀਸੀ ਵੀ ਬੈਠਾ ਅਸੀਂ ਬੈਠੇ ਆ ਡੀਸੀ ਦੇ ਨਾਲ ਇੱਥੇ ਵੀ ਬੈੰਦੇ ਰਹੇ ਆ ਪਰ ਇਹਨਾਂ ਨੇ ਕੋਈ ਵੀ ਇਹ ਤਾਂ ਕੋ ਦਾ ਸਾਰਥ ਕੱਲ ਨਹੀਂ ਕੱਢਿਆ ਕੀ ਇਹਨਾਂ ਦੀ ਮਨਛਾ ਵਾ ਉਹਦਾ ਸਾਨੂੰ ਪਤਾ ਨਹੀਂ ਲੇਦਾ ਸਾਰਥ ਕੱਲ ਕੱਢਣਾ ਜ਼ਮੀਨਾਂ ਤੋਂ ਪਾਸੇ ਹੋ ਜਾਂ ਕਾਲੀ ਕਰਦਾ ਆ ਆ ਦਾ ਕੰਮ ਚੱਲਦਾ